ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹਾਜ਼ਰ ਹੋਏ ਹਾਂ ਜੀ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਤੁਹਾਨੂੰ ਦੱਸਾਂਗੇ ਜੀ ਜਹਾਜ਼ ਬੈਂਕ ਕਿਵੇਂ ਹੁੰਦਾ ਜੀ ਤੇ ਇਹਦੇ ਬੈਕ ਗੇਅਰ ਨਹੀਂ ਹੁੰਦਾ ਤੇ ਕਿਉਂ ਨਹੀਂ ਹੁੰਦਾ, ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ A to Z, ਤੇ ਬਣੇ ਰਹੋ ਵੀਡੀਓ ਦੇ ਵਿੱਚ। ਇਹ ਜਹਾਜ਼ ਆਇਆ ਜੀ ਏਅਰ ਇੰਡੀਆ ਦਾ ਜੀ 777, ਤੇ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਜੀ ਆਪਣੇ ਪੁਸ਼ਬੈਕ ਕੋਲੇ। ਇਹ ਆ ਗਿਆ ਜੀ ਪੁਸ਼ਬੈਕ। ਆ ਦੇਖੋ ਜੀ, ਉਹ ਪੀਲੇ ਕਲਰ ਦੀ ਟੋ ਬਾਰ ਜੁੜੀ ਹੋਈ ਹੈ ਉਹਦੇ ਨਾਲ ਜੀ। ਤੇ ਉਹਦੇ ਨਾਲ ਕੰਟੈਕਟ ਹੋ ਕੇ ਜੀ ਫਿਰ ਇਹ ਜਿਹੜੀ ਇਹ ਮਸ਼ੀਨ ਹੈ ਜੀ, ਇਹਨੂੰ ਕਹਿੰਦੇ ਜੀ ਪੁਸ਼ਬੈਕ। ਉਹ ਦੇਖੋ ਜੀ, ਪਿੱਛੇ ਨੂੰ ਧੱਕਾ ਲਾਤਾ, ਹੁਣ ਇਹ ਬੈਕ ਕਰਕੇ ਜਹਾਜ਼ ਨੂੰ ਸਿੱਧਾ ਲਾਈਨ ਤੱਕ ਲੈ ਜੂਗਾ ਜੀ। ਉੱਥੇ ਟੈਕਸੀਵੇ ਤੇ ਛੱਡ ਕੇ ਜਿੱਥੇ ਇਹਦਾ ਪੁਆਇੰਟ ਹੋਇਆ, ਉੱਥੇ ਇੰਜੀਨੀਅਰ ਦੱਸੂਗਾ ਜੀ ਹੈਂਡਸੈੱਟ ਵਾਲਾ, ਉੱਥੇ ਇਹਨੂੰ ਡਿਸਕਨੈਕਟ ਕਰਕੇ ਫਿਰ ਆ ਜੂਗਾ ਜੀ। ਇਹ ਜਿਹੜੀ ਮਸ਼ੀਨ ਹੈ ਜੀ, ਇਹ 1.5 ਕਰੋੜ ਰੁਪਏ ਦੀ ਮਸ਼ੀਨ ਹੈ ਜੀ। ਤੇ ਹੁਣ ਇਹ ਇੱਕ ਇਦੋਂ ਵੀ ਮਹਿੰਗੀ ਮਸ਼ੀਨ ਆਉਂਦੀ ਹੈ, ਉਹ ਵੀ ਦੱਸਾਂਗੇ, ਕਿਉਂਕਿ ਉਹਦੇ ਉਹ ਪੀਲੇ ਕਲਰ ਦੀ ਟੋ ਬਾਰ ਲਾਈ ਸੀ, ਉਹ ਨਹੀਂ ਉਹਦੇ ਨਾਲ ਕੰਟੈਕਟ ਹੁੰਦੀ, ਉਹ ਸਿੱਧਾ ਟਾਇਰ ਨੂੰ ਮੂਹਰੋਂ ਲੱਗ ਜਾਂਦੀ ਹੈ, ਲੱਗ ਕੇ ਤੇ ਉਹਦੇ ਲਿਫਟ ਲੱਗੀ ਹੁੰਦੀ, ਚੱਕ ਕੇ ਜਹਾਜ਼ ਨੂੰ ਮੂਹਰੋਂ ਤੇ ਉਹ ਲੈ ਜਾਂਦੀ ਹੈ ਜੀ। ਉਹ ਵੀ ਤੁਹਾਨੂੰ ਦਿਖਾਵਾਂਗੇ ਇਸੇ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਕੇਕੜੇ ਕੋਲੇ, ਉਹਨੂੰ ਕਹਿੰਦੇ ਆ ਜੀ ਕੇਕੜਾ, ਉਹ ਮਸ਼ੀਨ ਦਾ ਨਾਂ ਕੇਕੜਾ। ਇਹ ਦੇਖੋ ਜੀ, ਇਹ ਆ ਗਿਆ ਜੀ, ਇਹ ਆ ਗਿਆ, ਇਹ ਆ ਰਿਹਾ ਜਹਾਜ਼ ਜੀ ਬੇ ਤੱਕ। ਹੁਣ ਇਹ ਜਿਹੜੇ ਮੂਹਰਲੇ ਟਾਇਰ ਇਹਦੇ ਵਿੱਚ ਕੋਈ ਸਕੰਜਾ ਲੱਗਿਆ ਹੋਇਆ ਜੀ, ਉਹ ਸਕੰਜੇ ਨਾਲ ਜੀ ਕੱਸ ਕੇ ਤੇ ਚੱਕ ਕੇ ਆਟੋਮੈਟਿਕ ਤੇ ਲੈ ਜਾਂਦਾ ਜੀ ਉੱਥੇ। ਉਵੇਂ ਜਿਕਰ ਉਹਨੂੰ ਜੀ ਲਾਈਨ ਤੇ ਛੱਡ ਕੇ ਟੈਕਸੀਵੇ ਤੇ, ਤੇ ਉਹ ਕਿਵੇਂ ਛੱਡਦਾ ਜੀ, ਕਿਵੇਂ ਚੱਕਦਾ, ਉਹ ਸਾਰਾ ਪ੍ਰੋਪਰ ਦਿਖਾਵਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ, ਬਣਿਆ ਰਹੋ। ਤੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਵੀ ਇਹੋ ਜਿਹੀ ਵੀਡੀਓ ਦੇਖਣ ਦੇ ਸ਼ੌਕੀਨ ਹੋ, ਚਾਹਵਾਨ ਹੋ। ਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ, ਹੁਣ ਆਪਾਂ ਕੋਲੇ ਚੱਲਦੇ ਹਾਂ ਇਹਦੇ ਬਿਲਕੁਲ ਕੋਲੇ ਜਾ ਕੇ ਲਾਈਵ ਦਿਖਾਵਾਂਗੇ, A to Z ਜਾਣਕਾਰੀ ਦੇਵਾਂਗੇ ਜੀ ਪੂਰੀ। ਤੇ ਆਪਾਂ ਨੂੰ ਕਮੈਂਟ ਕਰਿਆ ਕਰੋ, ਮੈਸੇਜ ਕਰਿਆ ਕਰੋ ਜੀ, ਅਗਲੀ ਵੀਡੀਓ ਕਾਸ ਤੇ ਪਾਉਣੀ ਹੈ। ਤੇ ਆਪਾਂ ਇੱਥੇ ਏਅਰਪੋਰਟ ਤੇ ਜੌਬ ਕਰਦੇ ਹਾਂ ਜੀ, ਉਸੇ ਤੇ ਵੀਡੀਓ ਬਣਾ ਕੇ ਤੁਹਾਡੇ ਹਾਜ਼ਰ ਹੋਵਾਂਗੇ। ਇਹ ਜੀ ਚੌਕ ਕੋਨ ਚੱਕ ਕੇ ਮੁੰਡਾ ਲੈ ਗਿਆ ਜੀ, ਇਹ ਉੱਥੇ ਜੀ ਇਹਦੇ ਚੌਕ ਕੋਨ ਲਾ ਦੂਗਾ, ਮਤਲਬ ਆਂਟ ਕਹਿੰਦੇ ਆ ਪੰਜਾਬੀ 'ਚ।
ਤੇ ਲਾ ਕੇ ਤੇ ਇਹ ਇੱਥੋਂ ਛੱਡ ਕੇ, ਇਹ ਇੰਜੀਨੀਅਰ ਹੈ ਜੀ, ਇਹ ਹੈਂਡਸੈਟ ਵਾਲੀ, ਇਹ ਇੰਜੀਨੀਅਰ ਇਹਨੂੰ ਦੱਸਦਾ ਜੀ ਪਾਇਲਟ ਨੂੰ। ਪਾਇਲਟ ਦੇ ਨਾਲ ਤਾਰ ਲਾ ਕੇ ਜਹਾਜ਼ ਦੇ ਵਿੱਚ ਕੰਟੈਕਟ ਕੀਤਾ ਹੋਇਆ ਜੀ। ਤੇ ਇਹ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਅਸੀਂ। ਆਹ ਦੇਖੋ ਜੀ, ਇਹ ਹੈ ਜੀ ਕੇਕੜਾ, ਇਹਨੂੰ ਕੇਕੜਾ ਕਹਿੰਦੇ ਆ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਵੀ ਇਹ ਕਿਵੇਂ ਛੱਡਦਾ ਜੀ, ਸਾਰੀ ਜਾਣਕਾਰੀ ਦੇਵਾਂਗੇ ਤੇ ਦਿਖਾਵਾਂਗੇ ਤੁਹਾਨੂੰ। ਆਪਾਂ ਬਾਹਰਲੇ ਪੁਸ਼ਬੈਕ ਵੀ ਦਿਖਾਵਾਂਗੇ। ਇਹ ਤਾਂ ਇੰਡੀਅਨ ਸੀ, ਇੱਕ ਬਾਹਰਲੇ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ, ਪੂਰੀ ਜਾਣਕਾਰੀ ਦੇਵਾਂਗੇ, ਐਂਡ ਤੇ ਦਿਖਾਵਾਂਗੇ ਉਹ। ਤੇ ਆਹ ਦੇਖੋ ਜੀ, ਆਪਣੇ ਪੁਆਇੰਟ ਤੇ ਜਹਾਜ਼ ਲਵਾਤਾ ਜੀ। ਲਵਾ ਕੇ ਤੇ ਇਹਨੇ ਹੁਣ ਇੱਥੇ ਟਾਇਰਾਂ ਨੂੰ ਛੱਡ ਦੇਣਾ ਜੀ, ਮੂਹਰਲਿਆਂ ਨੂੰ। ਆਹ ਛੱਡਤਾ ਜੀ ਟਾਇਰਾਂ ਨੂੰ, ਛੱਡ ਕੇ ਇਹ ਕੇਕੜਾ ਅੱਗੇ ਚੱਲ ਜੂਗਾ। ਦੇ ਅੱਗੇ ਚੱਲ ਗਿਆ। ਇਹ ਕਿਵੇਂ ਛੱਡਿਆ ਜੀ ਇਹਨੇ, ਇਹ ਦਿਖਾਉਣਾ ਤੁਹਾਨੂੰ ਹੁਣ, ਪੂਰੀ ਜਾਣਕਾਰੀ ਦੇਵਾਂਗੇ ਜੀ। ਬਣੇ ਰਹੋ, ਸਕਿੱਪ ਨਾ ਕਰਿਆ ਕਰੋ ਵੀਡੀਓ ਆਪਣੀ। ਤੇ ਨਵੀਂ ਨਵੀਂ ਵੀਡੀਓ ਲੈ ਕੇ ਤੁਹਾਡੇ ਹਾਜ਼ਰ ਹੋਇਆ ਕਰਾਂਗੇ ਜੀ ਡੇਲੀ। ਇਹ ਦੇਖੋ ਜੀ, ਇਹ ਆ ਗਈ ਜੀ ਮਸ਼ੀਨ। ਇਹ ਹੁਣ ਥੱਲੇ ਧਰਤੀ ਦੇ ਨਾਲ ਲਾ ਦੂ ਜੀ ਟਾਇਰਾਂ ਨੂੰ, ਬਿਲਕੁਲ ਐਨ ਜਮਾਂ ਟਿਕਾ ਕੇ। ਇਹ ਤੋਂ ਬਾਅਦ ਇਹ ਛੱਡ ਦੂਗਾ। ਦੇਖੋ, ਛੱਡ ਰਿਹਾ ਨਾ ਜੀ, ਲਿਫਟ ਥੱਲੇ ਕਰਤੀ। ਆਹ ਦੇਖੋ, ਆਹ ਛੱਡ ਤੇ ਟਾਇਰ, ਛੱਡ ਕੇ ਹੁਣ ਇਹ ਅੱਗੇ ਚੱਲ ਜੂਗਾ। ਆਹ ਦੇਖੋ, ਛੱਡ ਤੇ ਹੁਣ ਇਹ, ਆਹ ਦੇਖੋ ਜੀ, ਨਾ ਇਹ ਤੇ ਟੋ ਬਾਰ ਦੀ ਲੋੜ ਪਈ ਜੀ, ਨਾ ਕੋਈ ਕਿੱਲੀ ਪਾਉਣੀ ਪਈ, ਨਾ ਕੋਈ ਸ਼ੇਰ ਬੁੱਲ ਟੁੱਟਣ ਦੀ ਡਰ। ਆਹ ਲਾ ਕੇ ਤੇ ਹੁਣ ਉਹ ਉੱਪਰ ਚੱਕਤਾ ਜੀ ਉਹਨੇ। ਇਹ ਲਿਫਟ ਲੱਗੀ ਹੋਈ ਹੈ ਜੀ, ਇਸ ਤਰ੍ਹਾਂ ਥੱਲੇ ਹੋ ਜਾਂਦਾ, ਇਹ ਉੱਪਰ ਹੋ ਜਾਂਦਾ। ਉੱਪਰ ਚੱਕਿਆ ਗਿਆ, ਚੱਕ ਕੇ ਉੱਪਰ ਹੁਣ ਇਹ ਫ੍ਰੀ ਹੋ ਗਿਆ, ਬਿਲਕੁਲ ਨਿਊਟਰਲ ਹੋ ਗਿਆ। ਤੇ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਜੀ, ਬਾਹਰਲੇ ਪੁਸ਼ਬੈਕਾਂ ਬਾਰੇ ਜਾਣਕਾਰੀ ਦੇਵਾਂਗੇ ਜੀ। ਆਹ ਆ ਗਏ ਜੀ ਬਾਹਰਲੇ ਪੁਸ਼ਬੈਕ। ਆਹ ਲੁਫਤਾਂਸਾ ਜਰਮਨੀ ਦੀ ਫਲਾਈਟ ਹੈ। ਆਹ ਵੀ ਬਾਹਰਲਾ ਪੁਸ਼ਬੈਕ ਹੈ ਜਰਮਨ ਦਾ, ਆਹ ਵੀ ਜਰਮਨ ਦਾ। ਇਹ ਸਾਰੇ ਜੀ ਬਾਹਰਲੇ ਪੁਸ਼ਬੈਕ ਹੈ ਜੀ। ਇਹ ਇਦੂੰ ਵੱਡੇ ਨੇ ਜੀ, ਇੰਡੀਆ 'ਚ ਛੋਟੇ ਨੇ ਆਪਣੇ, ਇਹ ਵੱਡੇ ਪੁਸ਼ਬੈਕ ਨੇ। ਆਹ ਜੀ ਹੱਥਾਂ ਵਾਲਾ ਪੁਸ਼ਬੈਕ ਆ ਗਿਆ ਜੀ। ਆਹ ਇਹਦੇ ਜਿਹੜੇ ਹੈਂਡਲ ਹੈ ਜੀ, ਇੱਥੇ ਇਹਦੇ ਸੁੱਚ ਲੱਗੀ ਹੋਈ ਹੈ ਜੀ, ਆਟੋਮੈਟਿਕ ਚੱਲਦਾ ਜੀ ਇਹ। ਆਹ ਦੇਖੋ ਜੀ, ਇਹ ਬਾਹਰਲੇ ਪੁਸ਼ਬੈਕ ਹੈ ਜੀ। ਵੀਡੀਓ ਸੋਹਣੀ ਲੱਗੀ ਹੋਵੇ, ਵਧੀਆ ਲੱਗੀ ਹੋਵੇ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਅਗਲੀ ਵੀਡੀਓ 'ਚ ਮਿਲਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।